ਸਤਿਗੁਰੂ ਤੋਂ ਮੰਗ ਰੱਖ ਲਈ, ਸਤਿਗੁਰੂ ਉਹਨਾਂ ਦੀਆਂ ਵੀ ਪੂਰੀਆਂ ਕਰਦੇ। ਉਹ ਵਿਰਲੇ ਆਉਂਦੇ ਜਿਹੜੇ ਨਾਮ ਨੂੰ ਮੰਗਦੇ ਨੇ। ਮਹਾਰਾਜ ਕਹਿੰਦੇ ਆ, ਹਰ ਕੇ ਨਾਮ ਕੇ ਵਪਾਰੀ, ਔਰ ਮਹਾਰਾਜ ਦੇ ਨਾਮ ਦੇ ਵਪਾਰੀ ਨੇ, ਤੇ ਉਹਨੂੰ ਮਹਾਰਾਜ ਕਹਿੰਦੇ ਵਣਜ ਕਰੋ ਵਣਜਾਰਿਓ। ਵਣਜਾਰਾ ਕਹਿੰਦੇ ਨੇ ਖਰੀਦਦਾਰ ਨੂੰ, ਵਣਜ ਕਰਨ ਵਾਲੇ ਨੂੰ, ਉਹਦੇ ਨਾਮ ਨੂੰ ਖਰੀਦਣ ਹਾਰੇ ਨੂੰ। ਵਣਜ ਕਰੋ ਵਣਜਾਰਿਓ, ਵਖਰ ਲੇਹੋ ਸੰਭਾਲ। ਵਖਰ ਮਾਇਨਾ ਹੁੰਦਾ ਸੌਦਾ ਜਿਹੜਾ ਖਰੀਦਿਆ, ਜੋ ਕੁਝ ਜਪਿਆ, ਇਕੱਠਾ ਕੀਤਾ, ਉਹਨੂੰ ਸੰਭਾਲ, ਅਜ਼ਾਈ ਨਾ ਗਵਾ। ਵਣਜ ਕਰੋ ਵਣਜਾਰਿਓ, ਵਖਰ ਲੇਹੋ ਸੰਭਾਲ, ਤੈਸੀ ਵਸਤ ਵਸਾਈਐ, ਇਹੋ ਜੀ ਵਸਤ ਵਸਾਈਐ ਖਰੀਦੀਏ, ਕਿਹੋ ਜਿਹੀ? ਜੈਸੀ ਨਿਭੈ ਨਾਲ, ਜਿਹੜੀ ਇੱਥੇ ਵੀ ਤੇ ਉੱਥੇ ਵੀ ਤੇਰੇ ਨਾਲ ਨਿਭ ਜਾਵੇ। ਹਰ ਰਤਨੈ ਕਾ ਵਾਪਾਰੀਆ, ਹਰੀ ਵਾਹਿਗੁਰੂ ਦਾ ਨਾਮ ਰਤਨ ਜਿਹੜਾ ਹੈ ਨਾ, ਉਹਦੇ ਵਾਪਾਰੀਆ, ਉਹਦਾ ਵਪਾਰ ਕਰਨ ਵਾਲਿਆ, ਉਹਨੂੰ ਵਿਹਾਜਣ ਵਾਲਿਆ। ਹਰ ਰਤਨ ਧਨ ਵਿਹਾਜੇ, ਜਿਹੜੇ ਨਾਮ ਦੇ ਵਪਾਰੀ ਆ ਨਾ ਜੀ, ਉਹ ਸਤ ਸੰਗਤ ਵਿੱਚ ਆਉਣ, ਸਤਿਗੁਰੂ ਕੋਲ ਆਉਣ, ਉਹ ਆ ਕੇ ਕਹਿੰਦੇ, ਦਾਤਾ ਤੂੰ ਸਭ ਕੁਝ ਦਿੱਤਾ ਈ, ਤੇ ਮੇਰੀ ਜੇ ਝੋਲੀ ਹਿਰਦੇ ਦੀ ਖਾਲੀ ਆ ਨਾ, ਉਹ ਤੇਰੇ ਨਾਮ ਤੋਂ ਬਿਨਾਂ ਹੈ। ਨਾਮ ਮੇਰੀ ਝੋਲੀ ਵਿੱਚ ਪਾ ਦੇ, ਮੇਰੇ ਤੇ ਕਿਰਪਾ ਕਰ ਦੇ। ਨਾਮ ਤੋਂ ਬਗੈਰ ਤੇਰੇ ਚਰਨਾਂ ਵਿੱਚ ਨਿਵਾਸ ਨਹੀਂ ਹੋਣਾ। ਆਪਾਂ ਅਰਦਾਸ ਕਰਦੇ ਹਰ ਪ੍ਰਾਨੀ ਦੀ ਕਿ ਮਹਾਰਾਜ ਇਹਨੂੰ ਚਰਨਾਂ 'ਚ ਨਿਵਾਸ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਾਰੀ ਉਮਰ ਤਾਂ ਇਹਨੇ ਨਿਵਾਸ ਮੰਗਿਆ ਨਹੀਂ, ਨਿਵਾਸ ਕਰਨ ਵਾਲੀ ਇਹਦੇ ਕੋਲ ਕੋਈ ਚੀਜ਼ ਹੀ ਨਹੀਂ। ਮੈਂ ਤੇ ਮੈਂ ਕਈ ਵਾਰ ਬਿਆਨ ਕਰਦਾ ਹੁੰਦਾ ਹੈ ਕਿ ਤੁਸੀਂ ਨਿਤਨੇਮ ਕਰਦੇ ਆ, ਸੇਵਾ ਕਰਦੇ ਆ, ਸਿਮਰਨ ਕਰਦੇ ਆ, ਕਿਤੇ ਨਿਤਨੇਮ ਕਰਦੇ ਆ, ਜਪਜੀ ਸਾਹਿਬ ਦਾ ਪਾਠ ਕੀਤਾ ਉਹਦਾ ਕੁਝ ਨਹੀਂ ਮੰਗਣਾ, ਅੱਜ ਪੰਜ ਬਾਣੀਆਂ ਦਾ ਨਿਤਨੇਮ ਕੀਤਾ ਇਹਦਾ ਕੁਝ ਨਹੀਂ ਮੰਗਣਾ। ਉਹ ਧਨ ਕੁਝ ਇਕੱਠਾ ਤਾਂ ਹੋਵੇ। ਜਿੰਨਾ ਕੁ ਅਸੀਂ ਧਨ ਕਮਾਉਣੇ ਆ ਨਾ, ਮੰਨ ਲਓ ਆਪਾਂ ਹਜ਼ਾਰ ਰੁਪਇਆ ਦਿਹਾੜੀ ਦਾ ਕਮਾਇਆ ਤੇ ਹਜ਼ਾਰ ਹੀ ਉਹ ਅੱਗੇ ਖਰਚ ਦਿੱਤਾ, ਖਾਲੀ ਦਾ ਖਾਲੀ ਰਹਿ ਗਿਆ ਨਾ। ਤੇ ਜੇ ਹਜ਼ਾਰ ਦੇ ਵਿੱਚੋਂ ਸੌ ਦੋ ਸੌ ਮੰਨ ਲਿਆ ਕਿ ਇਹ ਜਿੰਨੀ ਮਰਜ਼ੀ ਦਿੱਕਤ ਆਵੇ ਖਰਚਣਾ ਨਹੀਂ, ਤੇ ਆ ਅੱਠ ਸੌ ਖਰਚ ਲੈਣਾ ਹੈ, ਔਰ ਉਹ ਦੋ ਸੌ ਦੋ ਸੌ ਕਰਦਿਆਂ ਹੋਇਆਂ ਤੇ ਤੀਹ ਦਿਨ ਨੇ, ਤੇ ਦੋ ਸੌ ਦੇ ਹਿਸਾਬ ਨਾਲ ਹਿਸਾਬ ਲਾ ਲਓ, ਔਰ ਜਿਹੜਾ ਹੈ ਜਾ ਕੇ ਕਿੱਥੇ ਜਾਊ, ਦਸ ਦਿਨਾਂ ਦਾ ਦੋ ਹਜ਼ਾਰ ਤੇ ਔਰ ਜਿਹੜਾ ਹੈ ਵੀਹ ਦਿਨਾਂ ਦਾ ਚਾਰ ਤੇ ਛੇ ਹਜ਼ਾਰ ਰੁਪਇਆ ਇਕੱਠਾ ਹੋ ਗਿਆ ਨਾ। ਜੇ ਰੋਜ਼ ਜੀਵ ਇਸੇ ਤਰ੍ਹਾਂ ਜਿਵੇਂ ਬਾਹਰ ਦਾ ਧਨ ਇਕੱਠਾ ਕਰਦਾ ਹੈ, ਨਾਮ ਧਨ ਦੇ ਵਿੱਚੋਂ, ਜਪ ਤਪ ਦੇ ਵਿੱਚੋਂ ਕੁਝ ਆਪਣੇ ਲਈ ਧਨ ਇਕੱਠਾ ਕਰੇ, ਮੈਂ ਇਹਦਾ ਕੁਝ ਨਹੀਂ ਮੰਗਣਾ। ਅਸੀਂ ਇੱਥੇ ਅਸੀਂ ਸੇਵਾ ਕਰਦੇ, ਸਿਮਰਨ ਕਰਦੇ ਹਾਂ, ਉਹਦਾ ਕੁਝ ਨਾ ਕੁਝ ਮੰਗੀ ਰੱਖਦੇ ਹਾਂ। ਉਹ ਤਾਂ ਜਮ੍ਹਾਂ ਖਰਚ, ਜਮ੍ਹਾਂ ਖਰਚ, ਜਮ੍ਹਾਂ ਖਰਚ, ਇੱਕ ਪਾਸਿਓਂ ਜਮ੍ਹਾਂ, ਇੱਕ ਪਾਸਿਓਂ ਖਰਚ ਕੀਤੀ ਜਾਂਦੇ। ਕੁਝ ਆਪਣੇ ਲਈ ਵੀ ਤਾਂ ਧਨ ਇਕੱਠਾ ਕਰੀਏ, ਜਿਹਦਾ ਕੁਝ ਨਾ ਅਸੀਂ ਇੱਥੇ ਮੰਗ ਮੰਗੀਏ ਤੇ ਕੇਵਲ ਵਾਹਿਗੁਰੂ ਆ ਮੇਰੇ ਪੱਲੇ ਨਾਮ ਧਨ ਆ ਤੇ ਮੈਨੂੰ ਚਰਨਾਂ 'ਚ ਨਿਵਾਸ ਦੇ, ਆਪਣੇ ਵਿੱਚ ਵਾਸ ਦੇ। ਉਹ ਨਾਮ ਧਨ ਦੇ ਨਾਲ ਮਿਲਿਆ ਜਾਣਾ ਹੈ। ਮਹਾਰਾਜ ਕਹਿੰਦੇ ਹਰ ਰਤਨ ਧਨ ਵਿਹਾਜੇ, ਉਹ ਧਨ ਨੂੰ ਇਕੱਠਾ ਕਰੇ, ਨਾਮ ਧਨ ਨੂੰ। ਮਹਾਰਾਜ ਕਹਿੰਦੇ ਕੱਚੈ ਕੇ ਵਾਪਾਰੀਏ, ਜਿਹੜੇ ਕੱਚ ਪਿੱਚ ਦੇ ਵਿੱਚ ਵਪਾਰੀ, ਕੁਝ ਕੂੜਾ ਕਰਕਟ ਦੇ, ਕੁਝ ਕੱਚ ਦੇ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਬੜੀਆਂ ਬੜੇ ਵਪਾਰੀ ਨੇ। ਜੇ ਮੈਂ ਉਹ ਗਿਣਤੀ ਮਿੰਤੀ ਚ ਪੈ ਜਾਵਾਂ ਸਮਾਂ ਅਜ਼ਾਈਨ ਜਾਏਗਾ। ਔਰ ਬਹੁਤ ਪ੍ਰਕਾਰ ਦੇ ਵਪਾਰੀ ਨੇ। ਮਹਾਰਾਜ ਕਹਿੰਦੇ ਵਾਕ ਹਰ ਧਨ ਲਿਆ ਨਾ ਜਾਈ। ਵਾਕ ਦਾ ਅਰਥ ਹੁੰਦਾ ਹੈ ਬੋਲ, ਬੋਲਾਂ ਦੇ ਨਾਲ, ਗੱਲਾਂ ਦੇ ਨਾਲ। ਮੇਰੀ ਤਰ੍ਹਾਂ ਗੱਲਾਂ ਪੜ੍ਹ ਪੜ੍ਹ ਕੇ ਸੁਣਾਤੀਆਂ, ਗੱਲਾਂ ਕਰ ਲਈਆਂ ਰੱਬ ਦੀਆਂ ਕਿ ਐ ਉਹਨੂੰ ਅੰਦਰ ਇਕੱਠਾ ਨਹੀਂ ਕੀਤਾ, ਉਹਦੇ ਨਾਲ ਧਨ ਨਹੀਂ ਵਿਆਜਿਆ ਜਾਣਾ। ਸੱਜਣਾ ਹਿਰਦੇ 'ਚ ਵਸਾ। ਮਹਾਰਾਜ ਕਹਿੰਦੇ ਜਿਹੜੇ ਕੱਚ ਦਾ ਵਪਾਰ ਕਰਦੇ ਆ, ਕੂੜਾ ਕਰਕਟ ਦਾ, ਕੂੜ ਦਾ ਵਪਾਰ ਕਰਦੇ ਆ, ਰੱਬ ਦੇ ਨਾਮ ਨੂੰ ਛੱਡ ਕੇ ਹੋਰ ਧਨ ਇਕੱਠਾ ਕਰਦੇ ਆ, ਔਰ ਜਿਹੜਾ ਸੰਸਾਰ ਦੇ ਵਿੱਚ ਦੁੱਖ ਦੇਣ ਵਾਲਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਜਿਹੜੇ ਆ ਨਾ ਕੱਚੈ ਕੇ ਵਾਪਾਰੀਏ ਵਾ ਕੇ ਉਹਨਾਂ ਤੋਂ, ਉਹ ਜਿਹੜੇ ਕੱਚ ਦਾ ਵਪਾਰ ਕਰਨ ਵਾਲੇ, ਹਰ ਧਨ ਲਿਆ ਨਾ ਜਾਈ, ਉਹ ਹਰੀ ਨਾਮ ਧਨ ਨੂੰ ਪ੍ਰਾਪਤ ਨਹੀਂ ਕਰ ਸਕਦੇ। ਜਿਹੜੇ ਕੇਵਲ ਗੱਲਾਂ ਵਾਲੇ ਉਹ ਪ੍ਰਾਪਤੀ ਨਹੀਂ ਕਰ ਸਕਦੇ, ਕਮਾਉਣ ਵਾਲੇ ਹਿਰਦੇ ਦੇ ਵਿੱਚ ਪ੍ਰਾਪਤੀ ਉਹਨਾਂ ਨੂੰ ਹੁੰਦੀ ਏ ਨਾਮ ਧਨ ਦੀ। ਮਹਾਰਾਜ ਕਹਿੰਦੇ ਹਰ ਧਨ ਰਤਨ ਜਵਾਹਰ ਮਾਨਕ। ਮਹਾਰਾਜ ਨਾ ਬਾਹਰ ਦਾ ਐਗਜ਼ਾਮਪਲ ਦਿੰਦੇ ਨੇ, ਜਿਹੜਾ ਐਗਜ਼ਾਮਪਲ ਦਿੰਦੇ ਨੇ ਇਹਨਾਂ ਦੀ ਕੁਝ ਕੀਮਤ ਹੈ, ਕਿਉਂਕਿ ਨਿਰਗੁਣ ਨੂੰ ਸਮਝਾਉਣ ਲਈ ਸੰਸਾਰ ਦਾ ਪ੍ਰਮਾਣ ਦਿੰਦੇ, ਜੋ ਸੰਸਾਰ ਵੇਖਦਾ ਹੈ, ਜੋ ਸੰਸਾਰ ਨੂੰ ਦਿਸਦਾ ਹੈ, ਤੇ ਉਹ ਅਣਦਿਸਦੇ ਦੀ ਗੱਲ ਸਮਝਾਉਣ ਵਾਸਤੇ ਮਹਾਰਾਜ ਕਹਿੰਦੇ ਆ ਹਰੀ ਦਾ ਨਾਮ ਧਨ ਪਤਾ ਕਿੰਨਾ ਕੁ ਅਮੋਲਕ ਏ, ਜਿਵੇਂ ਰਤਨ ਜਵਾਹਰ ਮਾਨਕ ਨੇ, ਔਰ ਇਹਨਾਂ ਦੀ ਬੜੀ ਬੜੀ ਕੀਮਤ ਏ। ਮਹਾਰਾਜ ਕਹਿੰਦੇ ਰੱਬ ਦਾ ਨਾਮ ਧਨ ਜਿਹੜਾ ਹੈ ਨਾ, ਇਹ ਸਾਰੇ ਕੁਝ ਵੀ ਉਹਦੇ ਤੁੱਲ ਨਹੀਂ ਜਿਹੜਾ ਜਪਣ ਵਾਲਾ ਜਿਹਦੇ ਅੰਦਰ ਨਾਮ ਧਨ ਟਿਕ ਜਾਵੇ, ਉਹ ਤਾਂ ਕਿਤੇ ਹੀਰੇ ਮੋਤੀਆਂ ਤੇ ਨਜ਼ਰ ਮਾਰ ਦੇਵੇ ਉਹਨਾਂ ਨੂੰ ਪੱਥਰ ਬਣਾ ਦਿੰਦਾ ਹੈ, ਤੇ ਕਿਤੇ ਪੱਥਰਾਂ ਤੇ ਨਜ਼ਰ ਪੈ ਜਾਵੇ ਤੇ ਉਹਨਾਂ ਨੂੰ ਹੀਰੇ ਮੋਤੀ ਬਣਾ ਦਿੰਦਾ। ਮੈਂ ਸ਼ਾਰਟਕਟ ਥੋੜ੍ਹੀ ਜਿਹੀ ਇਤਿਹਾਸ ਦੀ ਐਗਜ਼ਾਮਪਲ ਦੇਵਾਂ। ਔਰ ਭਾਈ ਗੜੀਆ ਜੀ, ਭਾਈ ਗੜੀਆ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬੜੇ ਪਿਆਰੇ ਸਿੱਖ ਤੇ ਬੜੇ ਜਪੀ ਤਪੀ ਤੇ ਅੰਦਰੋਂ ਪਹੁੰਚੀ ਹੋਈ ਪੁੰਨਿਆਤਮਾ ਸਨ। ਉਹ ਪ੍ਰਚਾਰ ਕਰਦੇ ਹੋਏ ਮੁਸਲਮਾਨ ਫਕੀਰ ਮੀਆਂ ਦੌਲਾ ਦੇ ਕੋਲ ਪਹੁੰਚੇ ਤੇ ਮੀਆਂ ਦੌਲਾ ਦੇ ਕੋਲ ਕੁਝ ਸਮਾਂ ਰਹਿ ਕੇ ਜਦੋਂ ਚੱਲਣ ਲੱਗੇ ਔਰ ਤੁਰੇ, ਤੇ ਮੀਆਂ ਦੌਲਾ ਨੇ ਦੇਖਿਆ ਭਾਈ ਗੜੀਏ ਦੇ ਪੈਰਾਂ ਵਿੱਚ ਪਾਈ ਜੁੱਤੀ ਇੱਕ ਪਾਸਿਓਂ ਟੁੱਟੀ ਹੋਈ ਸੀ। ਤੇ ਮੀਆਂ ਦੌਲਾ ਕਹਿਣ ਲੱਗਾ, ਕਹਿੰਦਾ ਇਹਦੇ ਗੁਰੂ ਨੇ, ਭਾਈ ਗੜੀਏ ਦੇ ਗੁਰੂ ਨੇ ਇਹਨੂੰ ਪ੍ਰਚਾਰ ਵਾਸਤੇ ਭੇਜ ਦਿੱਤਾ, ਤੁਰ ਕੇ ਜਾਣਾ, ਪੈਂਡਾ ਤੈਅ ਕਰਨਾ ਹੈ, ਤੇ ਇਹਨੂੰ ਜੁੱਤੀ ਤਾਂ ਚੰਗੀ ਲੈ ਦਿੰਦੇ, ਉਹ ਟੁੱਟੀ ਆ, ਵਿੱਚ ਰੇਤਾ ਪੈ ਪੈ ਪੈਰ ਸੜਦੇ ਜਾਣਗੇ। ਮੀਆਂ ਦੌਲੇ ਨੇ ਮਨ ਅੰਦਰ ਵਿਚਾਰ ਫੁਰਨਾ ਹੀ ਅਜੇ ਕੀਤਾ ਕਿ ਕਿਉਂ ਨਾ ਮੈਂ ਰਿੱਧੀ ਸਿੱਧੀ ਨੇ ਇਹਨੂੰ ਜੁੱਤੀ ਚੰਗੀ ਪਹਿਨਾ ਦਿਆਂ। ਉੱਥੋਂ ਭਾਈ ਗੜੀਆ ਮੁੜਿਆ, ਕਹਿੰਦੇ ਰੁਕ ਜਾ ਮੀਆਂ ਦੌਲਾ, ਤੂੰ ਮੇਰੇ ਗੁਰੂ ਤੇ ਸ਼ੰਕਾ ਕੀਤੀ ਏ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਨਿਰਮਾਨਤਾ ਤੇ ਬਾਹਰ ਦੀ ਗਰੀਬੀ ਵੀ ਦਿੰਦਾ ਹੈ ਕਿ ਬਾਹਰੋਂ ਜਿਹੜਾ ਰੱਖ ਗਰੀਬੀ ਵੇਸ ਧਨ ਨੂੰ ਬਚਾਉਣਾ ਹੈ ਨਾ, ਤੇ ਹੀਰਾ ਜਿਹੜਾ ਕਹਿੰਦੇ ਆ ਨਾ ਪੋਟਲੀਆਂ ਦੇ ਵਿੱਚ ਹੁੰਦਾ ਹੈ, ਉਹ ਇਸ ਕਰਕੇ ਬਈ ਉਹਨੂੰ ਬਾਹਰੋਂ ਟਾਕੀ ਵੇਖ ਕੇ ਕੋਈ ਕਹੇਗਾ ਲੀਰ ਹੀ ਪਈ, ਉਹਨੂੰ ਲੋਟੂ ਨਾ ਹੋਵੇਗਾ। ਬਾਹਰ ਦਾ ਲਿਬਾਸ ਸਾਦਾ ਤਾਂ ਹੈ ਕਿ ਇਹਨੂੰ ਵਿਕਾਰਾਂ ਰੂਪ, ਦੁਰਵਿਚਾਰਾਂ ਰੂਪ, ਕੁਸੰਗ ਰੂਪ ਲੋਟੂ ਨਾ ਲੁੱਟਣਗੇ, ਕਹਿਣਗੇ ਇਹਦੇ ਕੋਲ ਕੀ ਹੋਣਾ ਹੈ, ਤਾਂ ਕੰਗਾਲ, ਚੱਜ ਦੇ ਲੀੜੇ ਵੀ ਨਹੀਂ ਸ। ਤੇ ਭਾਈ ਗੜੀਆ ਕਹਿੰਦਾ ਮੀਆਂ ਦੌਲਾ, ਜੇ ਤੈਨੂੰ ਆਪਣੀ ਰਿੱਧੀ ਸਿੱਧੀ ਤੇ ਹੈ ਨਾ ਕਿ ਸਿੱਖ ਕੰਗਾਲ ਏ, ਕਹਿੰਦੇ ਆਪਣੇ ਸੱਜੇ ਪਾਸੇ ਨਜ਼ਰ ਮਾਰ, ਖੱਬੇ ਪਾਸੇ ਨਜ਼ਰ ਮਾਰ, ਰੋੜ ਦੇ ਵਿੱਚ ਨਜ਼ਰ ਮਾਰ। ਜਿੱਧਰ ਮੀਆਂ ਦੌਲਾ ਨਜ਼ਰ ਮਾਰੇ ਔਰ ਰੋੜ ਹੁੰਦੇ ਸਨ ਨਾ ਪਹਿਲਾਂ ਰੋੜ, ਤੇ ਉਹ ਹੀਰੇ ਤੇ ਮੋਤੀ ਬਣ ਬਣ ਚਮਕਣ ਦਿਸਣ। ਮੀਆਂ ਦੌਲੇ ਨੇ ਦੋਨੇ ਹੱਥ ਭਾਈ ਗੜੀਏ ਦੇ ਚਰਨਾਂ ਤੇ ਰੱਖ ਕੇ ਕਹਿਣ ਲੱਗਾ, ਧੰਨ ਸਿੱਖਾ ਤੂੰ, ਧੰਨ ਤੇਰੀ ਕਮਾਈ, ਧੰਨ ਤੇਰਾ ਗੁਰੂ, ਜਿਹਨੇ ਇੰਨੀਆਂ ਦਾਤਾਂ ਬਖਸ਼ੀਆਂ ਤੇ ਦਾਤਾਂ ਨੂੰ ਪਾ ਕੇ ਵੀ ਤੂੰ ਇੰਨਾ ਸ਼ਾਂਤ ਬੈਠਾ ਹੈ, ਟਿਕਾਊ ਵਾਲਾ ਹੈ, ਕੋਈ ਦੂਜਾ ਫੁਰਨਾ ਨਹੀਂ ਉਪਜਦਾ। ਕਹਿੰਦੇ ਮੀਆਂ ਦੌਲਾ, ਤਾਂ ਤੂੰ ਮੇਰੇ ਗੁਰੂ ਤੇ ਸ਼ੰਕਾ ਕੀਤਾ ਸੀ, ਨਹੀਂ ਤੇ ਸਾਨੂੰ ਇਹਦਾ ਕੋਈ ਸ਼ੌਂਕ ਨਹੀਂ। ਮਹਾਰਾਜ ਇੱਥੇ ਪ੍ਰਮਾਣ ਦਿੰਦੇ ਨੇ, ਨਾਮ ਧਨ ਹੀਰੇ ਮੋਤੀਆਂ ਨੂੰ ਵੀ ਵਾਧੀ, ਜਿਹਦੇ ਅੰਦਰ ਵਸਦਾ ਹੈ ਉਹਦੀ ਨਜ਼ਰ ਹੀ ਪੱਥਰਾਂ ਨੂੰ ਵੀ ਹੀਰੇ ਮੋਤੀ ਬਣਾ ਦਿੰਦੀ ਓ। ਮਹਾਰਾਜ ਕਹਿੰਦੇ ਜਪ ਤਾਂ ਸਹੀ, ਮੱਤ ਵਿੱਚ ਰਤਨ ਜਵਾਹਰ ਮਾਨਕ ਇਹ ਕਦੋਂ ਪ੍ਰਗਟ ਹੁੰਦੇ ਆ, ਕਦੋਂ ਮਿਲਦੇ ਨੇ? ਔਰ ਕਹਿਣ ਲੱਗੇ ਜੇ ਇੱਕ ਗੁਰ ਕੀ ਸਿੱਖ ਸੁਣੀ, ਤੂੰ ਇੱਕ ਸਿੱਖਿਆ ਸੁਣ ਲਾ, ਇਹ ਸਭ ਕੁਝ ਤੇਰੀ ਜ਼ੁਬਾਨ ਤੇ ਤੇਰੀ ਹਿਰਦੇ ਦੇ ਅੰਦਰ ਉਹ ਹੀਰੇ ਮੋਤੀ ਮਾਨਕ ਪੈਦਾ ਹੋਣਗੇ ਜਿਹੜੇ ਬਾਹਰ ਦੇ ਮਾਨਕਾਂ ਨੂੰ ਕਿਤੇ ਕੀਮਤ ਵਾਲੇ ਹੋਣਗੇ, ਉਹਨਾਂ ਦੀ ਕੀਮਤ ਕੋਈ ਅਦਾ ਨਹੀਂ ਕਰ ਸਕੇਗਾ, ਇੰਨੇ ਕੀਮਤੀ ਹੋਣਗੇ। ਮਹਾਰਾਜ ਕਹਿੰਦੇ ਆ ਹਰ ਧੰਨੈ ਨਾਲ ਅੰਮ੍ਰਿਤ ਵੇਲੇ ਵਤੈ, ਜਿਹੜਾ ਹਰੀ ਦਾ ਨਾਮ ਧੰਨ ਆ, ਵਾਹਿਗੁਰੂ ਦਾ ਨਾਮ ਧੰਨ, ਉਹ ਕਦੋਂ ਤੇ ਕਿਸ ਵੇਲੇ ਜਪਿਆ ਜੁੜਿਆ ਜਾਣਾ ਹੈ? ਕਹਿਣ ਲੱਗੇ ਅੰਮ੍ਰਿਤ ਵੇਲੇ ਵਤੈ। ਆਪਾਂ ਬੀਜ ਬੀਜਦੇ ਹਾਂ ਨਾ, ਖੇਤੀਕਾਰ ਜਿਹੜੇ ਖੇਤੀ ਕਰਦੇ, ਨਹੀਂ ਤੇ ਦੂਜਿਆਂ ਨੂੰ ਪਤਾ, ਔਰ ਖੇਤੀ ਕਰਦੇ ਹਾਂ, ਵੱਤਰ ਹੋਵੇ ਨਾ ਜਦੋਂ ਵੱਤਰ ਜ਼ਮੀਨ, ਨਾ ਤਾਂ ਉਹਦੇ ਤੇ ਜ਼ਿਆਦੀ ਉਹਦੇ 'ਚ ਸਿੱਲ ਹੋਵੇ ਤੇ ਨਾ ਜ਼ਿਆਦੀ ਖੁਸ਼ਕੀ ਹੋਵੇ। ਸਿਆਣੇ ਜਿਹੜੇ ਖੇਤੀਕਾਰ ਹੁੰਦੇ ਨਾ, ਫਿਰ ਉਹ ਪਹਿਲਾਂ ਵੱਤਰ ਵੇਖਦੇ ਆ, ਜੇ ਵੱਤਰ ਚੜ੍ਹ ਜਾਏ ਫਿਰ ਬੀਜ ਨਹੀਂ ਪਾਉਂਦੇ। ਉਹ ਕਹਿੰਦੇ ਬੀਜ ਅਜ਼ਾਈ ਜਾਏਗਾ, ਇਹਨੂੰ ਦੁਬਾਰਾ ਪਾਣੀ ਲਾਓ, ਇਹਨੂੰ ਵੱਤਰ ਕਰੋ ਤੇ ਵਾਹ ਕੇ ਦੁਬਾਰਾ ਸੁਹਾਗੋ, ਤੇ ਫਿਰ ਸੁਹਾਗ ਕੇ ਫਿਰ ਵੇਖਦੇ ਵੱਤਰ ਏ, ਕਹਿੰਦੇ ਹੁਣ ਵੱਤਰ ਏ ਕੇਰਾ ਕਰ ਦਿਓ ਜਾਂ ਛੱਟਾ ਦੇ ਦਿਓ, ਹੁਣ ਬੀਜ ਬੋਵੋ। ਮਹਾਰਾਜ ਕਹਿੰਦੇ ਸੱਜਣਾ, ਤੇਰੇ ਕੋਲ ਨਾਮ ਬੀਜ ਬੋਣ ਦਾ ਅੰਮ੍ਰਿਤ ਵੇਲਾ ਵਤੈ, ਵਤੇ ਦਾ ਅਰਥ ਆ ਵੱਤਰ, ਜਿਹਨੂੰ ਮਹਾਰਾਜ ਕਹਿੰਦੇ ਵਤ ਲੱਗੀ ਸੱਚੇ ਨਾਮ ਕੀ, ਔਰ ਅੰਦਰ ਵਤ ਜਿਹੜੀ ਹੈ ਉਹ ਸੱਚੇ ਨਾਮ ਦੀ ਉਹ, ਉਹ ਵੱਤਰ ਏ, ਤੇ ਉਹਦੇ ਸਮੇਂ ਉੱਠ ਕੇ ਅੰਮ੍ਰਿਤ ਵੇਲੇ ਜਪਣਾ, ਉਹ ਬੀਜ ਬੋਣਾ, ਨਾਮ ਬੀਜ ਅੰਮ੍ਰਿਤ ਵੇਲੇ ਵਤੈ, ਅੰਮ੍ਰਿਤ ਵੇਲੇ ਵਤਰੇ ਤੇ ਉੱਠ ਕੇ ਨਾਮ ਬੀਜ ਪੰਜ ਮਿੰਟ, ਦਸ ਮਿੰਟ, ਚਾਹੇ ਪੰਜਾਹ ਮਿੰਟ ਜਪ ਜ਼ਰੂਰ, ਅੰਦਰੋਂ ਜੁੜ। ਕਹਿੰਦੇ ਹਰ ਭਗਤੀ ਹਰ ਲਿਵ ਲਾਈ, ਹਰ ਭਗਤੀ ਹਰੀ ਦੇ ਭਗਤਾਂ ਨੇ ਭਗਤੀ ਕਰਦਿਆਂ ਹਰੀ ਪਰਮਾਤਮਾ ਵਿੱਚ ਜਿਹੜੀ ਟੁੱਟੀ ਹੋਈ ਲਿਵ ਸੀ ਨਾ ਜਨਮ ਵੇਲੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਹੁਣ ਉਹ ਲਿਵ ਪ੍ਰਭੂ ਦੇ ਸ਼ਬਦ ਵਿੱਚ ਲਾ ਦਿੱਤੀ ਆ। ਮਹਾਰਾਜ ਕਹਿੰਦੇ ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ।
ਅੰਮ੍ਰਿਤ ਵੇਲੇ ਵੱਤੇ ਉਹ ਵੱਤ ਸਮਾਂ ਵੱਤਰ ਵੇਖ ਕੇ ਹਿਰਦੇ ਦਾ ਟਿਕਾਊ, ਬਿਰਤੀਆਂ ਖਿੰਡੀਆਂ ਨਹੀਂ, ਮਨ ਰੁਕਿਆ ਸ਼ਾਂਤ ਏ ਔਰ ਕਿਤੇ ਇੱਧਰ ਉੱਧਰ ਖਿਆਲ ਭਟਕਦਾ ਨਹੀਂ। ਉਸ ਵੇਲੇ ਬੀਜਿਆ ਹੈ ਨਾਮ, ਨਾਮ ਦਾ ਬੀਜ ਅੰਦਰ ਪਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਹਦਾ ਨਾਮ ਹੀ ਅੰਮ੍ਰਿਤ ਵੇਲੇ ਉਹਦੀ ਵਡਿਆਈ ਕਰ। ਮਹਾਰਾਜ ਸੱਚੇ ਪਾਤਸ਼ਾਹ ਇਹ ਵੀ ਬਚਨ ਕਰਦੇ ਨੇ, ਚੌਥੇ ਪਹਿਰ ਸੁਬਾਹ ਕੈ ਸੁਰਤਿਆ ਉਪਜੈ ਚਾਉ। ਸੁਰਤਿਆ ਸੁਰਤੀ ਵਾਲੇ, ਉਹਨਾਂ ਸੁਰਤੀ ਜੋੜਨ ਵਾਲੇ, ਜੁੜੀ ਹੋਈ ਸੁਰਤ ਵਾਲੇ, ਉਹਨਾਂ ਦੇ ਮਨ ਅੰਦਰ ਚਾਅ ਪੈਦਾ ਹੋਇਆ, ਕਿਉਂਕਿ ਚਾਰ ਪਹਿਰ ਰਾਤ ਏ, ਤਿੰਨ ਪਹਿਰ ਬਤੀਤ ਹੁੰਦੇ ਨੇ, ਉਹਨਾਂ ਦੇ ਮਨ ਅੰਦਰ ਚੌਥੇ ਪਹਿਰ ਚਾਉ ਉਪਜਿਆ ਹੈ। ਤਿੰਨਾਂ ਦਰਿਆਵਾ ਸਿਓ ਦੋਸਤੀ, ਉਹ ਦਰਿਆ ਜਿਹੜੇ ਨੇ ਵਹਿਣ, ਇੱਕ ਨਾਲੇ, ਇੱਕ ਖਾਲੇ, ਇੱਕ ਚੁਲੀ ਪਾਣੀ ਦੀ, ਇੱਕ ਦਰਿਆ ਵਹਿੰਦੇ ਪਏ ਨੇ, ਉਹਨਾਂ ਨਾਲ ਦੋਸਤੀ ਹੈ ਜਿਹੜੇ ਨਾਮ ਦੇ ਦਰਿਆ, ਜਪ ਤਪ ਦੇ ਦਰਿਆ, ਸੇਵਾ ਸਿਮਰਨ ਦੇ ਦਰਿਆ, ਜਿਹੜਾ ਰਹਿਮਤਾਂ ਦਾ ਦਰਿਆ ਏ ਕਿ ਕੋਈ ਉਹਦੇ ਨਾਲ ਜੁੜ ਜਾਂਦਾ ਹੈ, ਉਹ ਰਹਿਮਤਾਂ ਦੇ ਦਰਿਆ ਬਖਸ਼ ਦਿੰਦਾ ਹੈ। ਕਹਿੰਦੇ ਮਨ ਮੁਖ ਸੱਚਾ ਨਾਉ, ਇੱਥੇ ਪਾਠ ਮਨਮੁਖ ਨਹੀਂ, ਮਨ ਮੁਖ ਸੱਚਾ ਨਾਉ, ਮਨ ਅੰਦਰ ਵੀ ਤੇ ਮੁਖ ਦੇ ਵਿੱਚ ਵੀ ਉਹਦੇ ਸੱਚਾ ਨਾਮ ਵਸਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਅੰਮ੍ਰਿਤ ਵੇਲਾ ਏ ਜਦੋਂ ਜਪਣਾ। ਅੰਮ੍ਰਿਤ ਵੇਲੇ ਦੇ ਬੜੇ ਪ੍ਰਮਾਣ ਗੁਰਬਾਣੀ ਅੰਦਰ, ਇਤਿਹਾਸ ਅੰਦਰ ਭਾਈ ਗੁਰਦਾਸ ਸਾਹਿਬ ਨੇ। ਇੱਥੇ ਕੇਵਲ ਮੈਂ ਸੰਖੇਪ ਚ ਅਰਜ਼ ਕਰਾਂ, ਮਹਾਰਾਜ ਕਹਿੰਦੇ ਭਗਤ ਖਾਏ ਖਰਚ ਰਹੇ, ਭਗਤ ਜਿਹੜੇ ਨੇ ਔਰ ਉਹਨੂੰ ਖਾਂਦੇ, ਜੇ ਕੋ ਖਾਵੈ ਜੇ ਕੋ ਭੁੰਚੈ, ਔਰ ਜਿਹੜਾ ਖਾਂਦਾ ਹੈ, ਛਕਦਾ ਹੈ, ਟਿਕਾਉਂਦਾ ਹੈ, ਅੰਦਰ ਉਹਨੂੰ ਜਪਦਾ ਹੈ, ਕਹਿੰਦੇ ਉਹ ਖਾ ਰਹੇ ਨੇ, ਖਰਚ ਰਹੇ ਨੇ, ਔਰ ਖਾਣਾ ਹੈ ਜਪਣਾ ਤੇ ਖਰਚਣਾ ਹੈ ਦੂਜਿਆਂ ਨੂੰ ਜਪਾਉਣਾ, ਔਰ ਦੂਜਿਆਂ ਨੂੰ ਜਪਾਉਂਦੇ ਨੇ, ਕਹਿੰਦੇ ਨਿਖੁੱਟੈ ਨਹੀਂ, ਇਹ ਧਨ ਕਦੇ ਮੁੱਕਦਾ ਨਹੀਂ। ਰਲ ਮਿਲ ਖਾਵਹਿ ਖਰਚਹਿ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਮਹਾਰਾਜ ਕਹਿੰਦੇ ਇਹਦੇ ਅੰਦਰ ਤੋਟਾ ਨਹੀਂ ਨਾਮ ਧਨ ਦਾ, ਇਹ ਤਾਂ ਵੱਧਦਾ ਹੀ ਜਾਂਦਾ ਹੈ ਜਿਵੇਂ ਕੋਈ ਇਹਨੂੰ ਜਪਦਾ ਹੈ, ਜਿਵੇਂ ਕੋਈ ਜਪਾਉਂਦਾ ਹੈ। ਹਰੀ ਦਾ ਨਾਮ ਧੰਨ ਆ। ਮਹਾਰਾਜ ਕਹਿੰਦੇ ਹਲਤ ਪਲਤ ਹਰ ਧੰਨੇ ਕੀ, ਹਲਤ ਲੋਕ ਤੇ ਪਲਤ ਪਰਲੋਕ ਵਿੱਚ ਹਰੀ ਪਰਮਾਤਮਾ ਦੇ ਨਾਮ ਧਨ ਦੀ ਔਰ ਹਰ ਨਾਮ ਦੇ ਹਰੀ ਦੇ ਨਾਮ ਧਨ ਦੀ ਕਹਿੰਦੇ ਭਗਤਾ ਕੋ ਮਿਲੀ ਵਡਿਆਈ। ਜਿਹੜੇ ਭਗਤ ਜਪਦੇ ਆ ਨਾ, ਜੁੜਦੇ ਨੇ, ਤੁਰਦੇ ਨੇ, ਉਹਨਾਂ ਦੀ ਲੋਕ ਵਿੱਚ ਵੀ ਵਡਿਆਈ ਏ ਭਗਤਾਂ ਦੀ, ਤੇ ਪਰਲੋਕ ਵਿੱਚ ਵੀ ਉਹਨਾਂ ਦੀ ਜੈ ਜੈਕਾਰ ਹੁੰਦੀ ਏ ਜਪਣ ਵਾਲਿਆਂ ਦੀ। ਮਹਾਰਾਜ ਕਹਿੰਦੇ ਆ ਉਹਨਾਂ ਦੀ ਚੜ੍ਹਦੀ ਕਲਾ ਜਿਹੜੇ ਜਪਦੇ ਆ, ਜਿਨੀ ਨਾਮ ਧਿਆਇਆ ਗਈ ਮੁਸ਼ੱਕਤ ਘਾਲ, ਜਿਨ੍ਹਾਂ ਨਾਮ ਨੂੰ ਧਿਆਇਆ ਮੁਸ਼ੱਕਤ ਘਾਲਣਾ ਘਾਲੀ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਹੀ ਨਹੀਂ ਕਿੰਨਿਆਂ ਦਾ ਹੀ ਪਾਰ ਉਤਾਰਾ ਕਰਦੇ ਨੇ। ਮਹਾਰਾਜ ਕਹਿੰਦੇ ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਹਰੀ ਦਾ ਨਾਮ ਧਨ ਭੈ ਨੂੰ ਦੂਰ ਕਰਦਾ ਹੈ, ਜਪਣ ਵਾਲੇ ਨੂੰ ਭਉ ਕੋਈ ਨਹੀਂ ਰਹਿੰਦਾ। ਅੰਦਰ ਨਾਮ ਧਨ ਆ ਸਦਾ ਸਦਾ, ਧਨ ਕਰਕੇ ਮਨ ਕਰਕੇ ਹਮੇਸ਼ਾ ਹਮੇਸ਼ਾ, ਲੋਕ ਪਰਲੋਕ ਕਰਕੇ ਅਸਥਿਰ ਹੈ ਸਾਚਾ। ਉਹ ਟਿਕਿਆ ਹੋਇਆ ਹੈ ਅੰਦਰ, ਹਿਰਦੇ ਦੇ ਅੰਦਰ ਵਸਿਆ ਹੋਇਆ ਹੈ ਸੱਚਾ ਧਨ, ਸੱਚੇ ਵਾਹਿਗੁਰੂ ਦਾ ਨਾਮ ਧਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਹਰ ਧਨ ਅਗਨੀ ਤਸਕਰੈ ਪਾਣੀਏ, ਜਮਦੂਤੈ ਕਿਸੇ ਕਾ ਗਵਾਇਆ ਨਾ ਜਾਈ। ਕਹਿੰਦੇ ਇਹਨੂੰ ਲੋਟੂ ਲੱਗਦੇ, ਡਾਕੂ ਪੈਂਦੇ ਨੇ। ਇਹ ਜਿਹੜਾ ਨਾਮ ਧਨ ਆ ਨਾ ਵਾਹਿਗੁਰੂ ਦਾ, ਇਹਨੂੰ ਅਗਨੀ ਸਾੜ ਨਹੀਂ ਸਕਦੀ, ਇਹਨੂੰ ਤਸਕਰੈ ਚੋਰ ਜਿਹੜੇ ਚੁਰਾ ਨਹੀਂ ਸਕਦੇ, ਪਾਣੀਏ ਪਾਣੀ ਡੋਬ ਨਹੀਂ ਸਕਦਾ, ਜਮਦੂਤੈ ਜਮਦੂਤ ਜਿੰਦ ਦੇ ਅਰਿਵੈਰੀ ਜਿਹੜੇ ਨੇ ਉਹ ਆ ਕੇ ਇਹਨੂੰ ਨੂੜ ਕੇ ਬੰਨ੍ਹ ਕੇ ਸਜ਼ਾਵਾਂ ਦੇਣ ਲਈ ਅੱਗੇ ਨਹੀਂ ਲਾ ਸਕਦੇ। ਕਿਸੇ ਕਾ ਗਵਾਇਆ ਨਾ ਜਾਈ, ਕੋਈ ਇਹਨੂੰ ਅਜ਼ਾਈ ਗਵਾ ਨਹੀਂ ਸਕਦਾ, ਇਹਨੂੰ ਨਸ਼ਟ ਨਹੀਂ ਕਰ ਸਕਦਾ, ਕਿਉਂਕਿ ਨਾਮ ਧਨ ਆ, ਇਹਨੂੰ ਕੋਈ ਚੁਰਾਉਂਦਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਅੰਦਰ ਬਚਨ ਕਰਦੇ ਨੇ ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਮਿਹਰ ਕਰਦੇ ਨੇ, ਗੁਰ ਕਾ ਬਚਨ ਬਸੈ ਜੀ ਨਾਲੇ। ਗੁਰੂ ਦਾ ਬਚਨ ਬੋਲ ਸ਼ਬਦ ਹਿਰਦੇ ਦੇ ਅੰਦਰ ਵਸੇ, ਕਹਿੰਦੇ ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਏ ਨਾ ਸਕੈ ਜਾਲੇ। ਕਹਿੰਦੇ ਉਹਨੂੰ ਅੱਗ ਸਾੜ ਨਹੀਂ ਸਕਦੀ, ਪਾਣੀ ਡੋਬ ਨਹੀਂ ਸਕਦਾ, ਚੋਰ ਚੁਰਾ ਨਹੀਂ ਸਕਦਾ, ਔਰ ਉਹਨੂੰ ਕੋਈ ਸੰਨ ਨਹੀਂ ਉਲਾ ਸਕਦਾ ਜਿਹਦੇ ਅੰਦਰ ਗੁਰੂ ਦਾ ਬਚਨ ਪਿਆ ਵਸਦਾ ਹੈ। ਹਰ ਧਨ ਕੋ ਉਚੱਕਾ ਨੇੜ ਨਾ ਆਵਈ। ਲੁੱਟਣ ਵਾਲਾ ਲੋਟੂ, ਚੋਰ, ਡਕੈਤ, ਉਹਨੂੰ ਚੁਰਾਉਣ ਵਾਸਤੇ ਕੋਈ ਇਸ ਨਾਮ ਧਨ ਦੇ ਨੇੜੇ ਨਹੀਂ ਆਉਂਦਾ। ਜਮ ਜਾਗਾਤੀ ਡੰਡ ਨਾ ਲਗਾਈ, ਜਮ ਨੇੜੇ ਨਹੀਂ ਆਉਂਦੇ। ਜਿਹੜੇ ਟੈਕਸ ਵਸੂਲ ਦੇ ਰਸਤੇ ਦੇ ਅੰਦਰ ਵਸੂਲੀਏ ਨੇ, ਉਹ ਡੰਡ ਸਜ਼ਾਵਾਂ ਨਹੀਂ ਦੇ ਸਕਦੇ। ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਸਾਕਤ ਟੁੱਟੇ ਹੋਏ ਕੁਸੰਗੀ ਔਰ ਗੁਰੂ ਤੋਂ ਵੇਮੁਖ ਨੇ, ਕਹਿਣ ਲੱਗੇ ਉਹਨਾਂ ਨੇ ਪਾਪ ਕਰ ਕਰਕੇ ਨਾ ਵਿਕਾਰਾਂ ਦਾ, ਦੁਰਾਚਾਰਾਂ ਦਾ, ਬਦਫੈਲੀਆਂ ਰੂਪ ਉਹ ਧਨ ਸੰਚਿਆ ਇਕੱਠਾ ਕੀਤਾ ਪਾਪਾਂ ਵਾਲਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਿੰਨਾਂ ਉਹ ਪਾਪੀਆਂ ਦੇ ਨਾਲ ਇੱਕ ਵਿਖ ਨਾਲ ਨਾ ਜਾਈ। ਕਹਿੰਦੇ ਸੱਜਣੋ, ਇੱਕ ਕਦਮ ਵੀ ਤੁਹਾਡੇ ਨਾਲ ਨਹੀਂ ਜੇ ਤੁਰਨਾ, ਇੱਕ ਕਦਮ ਵੀ। ਇਥੋਂ ਸਭ ਕੁਝ ਤਨ ਵੀ ਤਿਆਗਣਾ ਹੈ ਤੇ ਸੱਜਣਾ ਅੱਗੇ ਹਾਵੇ ਤੇ ਹੌਕੇ ਮਾਰਨੇ ਆ, ਇੱਕ ਕਦਮ ਵੀ ਉਹਨੇ ਸਾਥ ਨਹੀਂ ਦੇਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਕਰਕੇ ਵਾਹਿਗੁਰੂ ਦੇ ਨਾਮ ਨੂੰ ਜਪ, ਹਲਤੈ ਵਿੱਚ ਸਾਕਤ ਦੋਹਿਲੇ ਪਏ ਹੱਥੋਂ ਛੁਟਕ ਗਿਆ। ਮਹਾਰਾਜ ਕਹਿੰਦੇ ਹਾਲਤ ਇਸ ਸੰਸਾਰ ਦੇ ਵਿੱਚ ਸਾਕਤ ਟੁੱਟੇ ਹੋਏ ਬੜੇ ਦੋਹਿਲੇ ਦੁਖੀ ਹੁੰਦੇ, ਹਾਵੇ ਤੇ ਹੌਕੇ ਮਾਰਦੇ ਆ। ਮਹਾਰਾਜ ਕਹਿੰਦੇ ਕਿਉਂ? ਕਿਉਂਕਿ ਹੱਥ ਦੇ ਵਿੱਚੋਂ, ਮਨ ਰੂਪੀ ਹੱਥ ਵਿੱਚੋਂ ਨਾ ਵਾਹਿਗੁਰੂ ਦਾ ਨਾਮ ਧਨ ਖਿਸਕ ਗਿਆ ਤੇ ਹੁਣ ਹਾਵੇ ਤੇ ਹੌਕੇ ਮਾਰਦੇ ਨੇ। ਮਹਾਰਾਜ ਕਹਿੰਦੇ ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ। ਕਹਿੰਦੇ ਅੱਗੇ ਹਰੀ ਦੀ ਦਰਗਾਹ ਦੇ ਵਿੱਚ ਜਦੋਂ ਸਾਕਤ ਨੇ ਪਹੁੰਚਣਾ ਹੈ ਨਾ, ਬਾਹਰ ਦਾ ਬੜਾ ਦਿਖਾਵਾ ਕਰਦਾ ਸੀ, ਬੜਾ ਧੰਨ ਆ ਮੇਰੇ ਕੋ, ਬਹੁਤ ਮੈਂ ਅਮੀਰ ਜ਼ਿਆਦਾ ਹੈ। ਮਹਾਰਾਜ ਕਹਿੰਦੇ ਉਹ ਸਾਕਤ ਜਦੋਂ ਅੱਗੇ ਪਹੁੰਚਿਆ, ਉਹਨੂੰ ਢੋਈ, ਉਹਨੂੰ ਜਗ੍ਹਾ ਹੀ ਕਿਤੇ ਨਾ ਮਿਲੀ ਬੈਠਣ ਵਾਸਤੇ, ਔਰ ਅੱਗੇ ਦੀ ਅੱਗੇ ਧਕੇਲਿਆ ਗਿਆ, ਚੁਰਾਸੀ ਲੱਖ ਦੇ ਵਿੱਚ ਪੈਂਦਾ ਫਿਰਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿਉਂ ਇਹਨਾਂ ਦਾ ਦੁੱਖਾਂ ਦਾ ਸਾਹਮਣਾ ਕਰਨਾ ਪਿਆ? ਨਾਮ ਧਨ ਪੱਲੇ ਨਹੀਂ। ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤੋ। ਹੇ ਰੱਬ ਨਾਲ ਪਿਆਰ ਕਰਨ ਵਾਲੇ ਸੰਤੁਸ਼ਟ ਆਤਮਾਵਾਂ, ਰੱਬ ਦੇ ਪਿਆਰਿਓ, ਕਹਿਣ ਲੱਗੇ ਹਰੀ ਦੇ ਨਾਮ ਧਨ ਦਾ ਮਾਲਕ ਵਾਹਿਗੁਰੂ ਆਪ ਹੈ, ਜਿਸ ਨੂੰ ਦੇਹ ਸੋ ਹਰ ਧਨ ਲੱਦ ਚਲਾਈ। ਜਿਹਦੇ ਤੇ ਬਖਸ਼ਿਸ਼ ਕਰਦਾ ਹੈ ਨਾ, ਉਹ ਥੋੜਾ ਥੜਿੱਕਾ ਨਹੀਂ, ਉਹ ਗੱਡਿਆਂ ਦੇ ਗੱਡੇ ਲੱਦ ਕੇ ਤੇ ਔਰ ਲੈ ਤੁਰਦਾ ਆ। ਮਹਾਰਾਜ ਅਖੀਰਲੀਆਂ ਤੁਕਾਂ ਵਿੱਚ ਕਿਰਪਾ ਕਰਦੇ, ਇਸ ਹਰ ਧੰਨੇ ਕਾ ਤੋਟਾ ਕਦੇ ਨਾ ਆਵਈ। ਜਿਹੜਾ ਹਰੀ ਨਾਮ ਧਨ ਵਿਹਾਜਦਾ ਹੈ ਨਾ, ਨਾ ਲੋਕ ਵਿੱਚ ਤੇ ਨਾ ਪਰਲੋਕ ਵਿੱਚ ਉਹਨੂੰ ਘਾਟਾ ਨਹੀਂ ਆਉਂਦਾ, ਉਹ ਵਾਧਾ ਹੀ ਜਾਂਦਾ ਹੈ। ਜਨ ਨਾਨਕ ਕਉ ਗੁਰ ਸੋਝੀ ਪਾਈ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਿਰਪਾ ਕਰਦੇ ਆ, ਭਾਈ ਮੇਰੇ ਗੁਰੂ ਨੇ ਇਹ ਮੈਨੂੰ ਸੂਝ ਬਖਸ਼ੀ ਆ, ਜਿਵੇਂ ਜਪੋਗੇ, ਜਿਵੇਂ ਜਪਾਉਂਗੇ, ਸੱਚ ਦੇ ਮਾਰਗ ਤੇ ਤੁਰੋਂਗੇ ਤੋਰੋਂਗੇ, ਨਾਮ ਦਾ ਧਨ ਵੱਧਦਾ ਜਾਵੇਗਾ, ਪ੍ਰਭੂ ਨਾਲ ਮਿਲਾਪ ਵੱਧਦਾ ਜਾਵੇਗਾ, ਅੱਗੇ ਨੂੰ ਜੁੜਦੇ ਜਾਓਗੇ। ਇਹ ਧੰਨ ਗੁਰੂ ਰਾਮਦਾਸ ਸੱਚੀ ਸਰਕਾਰ ਨੇ ਜੋ ਸਾਡੇ ਉੱਪਰ ਤਰੁੱਠ ਕਰਕੇ ਸਾਨੂੰ ਸੂਝ ਪਾਵਨ ਬਚਨਾਂ ਦੇ ਦੁਆਰਾ ਬਖਸ਼ਿਸ਼ ਕੀਤੀ ਆ। ਸਤਿਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਔਰ ਤੁਸ਼ ਬੁੱਧੀ ਨਾਲ ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਬਖਸ਼ਣ ਯੋਗ। ਅੱਗੇ ਤੋਂ ਸਤਿਗੁਰੂ ਸਾਨੂੰ ਸਾਰਿਆਂ ਨੂੰ, ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਣ, ਜੋ ਪੜ੍ਹ ਪੜ੍ਹਾ ਕੇ ਸੁਣ ਕੇ ਅਸੀਂ ਵੀ ਅੰਦਰ ਆਪਣੇ ਉਹ ਰਤਨਾਂ ਨੂੰ, ਉਹ ਨਾਮ ਦੀ ਬਖਸ਼ਿਸ਼ ਨੂੰ ਢੂੰਡੀਏ, ਵਸਾਈਏ ਤੇ ਸਾਡਾ ਆਇਆ ਸਫਲਾ ਹੋ ਜਾਵੇ। ਅਸੀਂ ਇਸ ਲੋਕ ਵਿੱਚ ਵੀ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਮਹਾਂ ਵਾਕ ਅਨੁਸਾਰ ਜੁੜ ਸਕੀਏ ਜੀ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।